ਪਸ਼ਚਾਤਾਪ ਕਰਨਾ ਕਿੱਥੇ ਜੋ ਜਗ੍ਹਾ ਛੱਡੀ ਹੈ ਕੋਈ? ਪਸ਼ਚਾਤਾਪ ਕਰਨ ਲਈ ਇੱਕ ਜਗ੍ਹਾ ਹੁੰਦੀ ਹੈ, ਉਸ ਜਗ੍ਹਾ ਨੂੰ ਤੁਸੀਂ ਮਾਰ ਚੁੱਕੇ ਹੋ, ਜਥੇਦਾਰ ਨੂੰ ਗਲਾਵੇਂ ਤੋਂ ਫੜ ਕੇ ਕੰਧ ਨਾਲ ਮਾਰ ਚੁੱਕੇ ਹੋ, ਜਥੇਦਾਰ ਰਣਜੀਤ ਸਿੰਘ ਵਰਗਿਆਂ ਨੂੰ ਜਲੀਲ ਕਰਕੇ ਅਹੁਦੇ ਤੋਂ ਲਾਹਿਆ ਗਿਆ।
ਅਕਾਲ ਤਖਤ ਸਾਹਿਬ ਤੇ ਆ ਰਹੇ।
ਔਰ ਜਿਸ ਵਕਤ ਬੀਬੀ ਜੀ ਪ੍ਰਧਾਨ ਸੀਗੇ, ਉਸ ਵਕਤ ਗਿਆਨੀ ਪੂਰਨ ਸਿੰਘ ਨੇ ਕੀ ਕੀਤਾ ਸੀ ਭਲਾ? ਇਸੇ ਬੀਬੀ ਨੇ ਕੀਤਾ ਸੀ। ਜਥੇਦਾਰ ਨੂੰ ਕੀ ਆਖਿਆ ਸੀ ਭਲਾ? ਅੱਜ ਵੀ ਪੇਪਰਾਂ 'ਚ ਬਿਆਨ ਛਪੇ ਹੋਏ ਆ, ਸਾਰਾ ਕੁਝ ਹੈ। ਔਰ ਧਾੜਵੀ ਬਣ ਕੇ ਉੱਥੇ ਮੱਥਾ ਟੇਕਣ ਕੌਣ ਗਏ ਸੀ ਅਕਾਲ ਤਖਤ ਸਾਹਿਬ ਤੇ? ਉਹ ਮਾਫੀ ਸੀਗੇ ਕਿ ਧਾੜਵੀ ਬਣ ਕੇ ਗਏ ਸੀਗੇ? ਫਿਰ ਕਿਹੜੇ ਗੁਨਾਹਾਂ ਦੀ ਪੰਡ ਲੈ ਕੇ ਜਾਓਗੇ? ਅਕਾਲ ਤਖਤ ਸਾਹਿਬ ਤੇ ਅਟੈਕ ਕਰਾਉਣ ਵਾਲੀਆਂ ਚਿੱਠੀਆਂ, ਅਠੱਤਰ ਦਾ ਕਾਂਡ, ਡੇਰੇਵਾਦ ਨੂੰ ਬਾਪੂ ਜੀ ਕਹਿਣਾ, ਉਹਨੂੰ ਮਾਫੀਨਾਮੇ ਦੇਣੇ, ਬੇਅਦਬੀਆਂ ਹੋਈਆਂ। ਉਹਨਾਂ ਬੇਅਦਬੀਆਂ 'ਚ ਇਕੱਲਾ ਸੁਖਬੀਰ ਨਹੀਂ ਸੀ, ਇਹ ਵੀ ਨਾਲ ਸੀ। ਤੇ ਅੱਜ ਤੁਸੀਂ ਕਹੋ ਵੀ ਖਾਣ ਪੀਣ ਨੂੰ ਬਾਂਦਰੀਆਂ ਨੇ, ਟੰਬੇ ਖਾਣ ਨੂੰ ਰਿੱਛ।
ਹੂੰ
ਅੱਜ ਕੱਲਾ ਰਿੱਛ ਹੀ ਕਿਉਂ ਕੁੱਟਿਆ ਜਾ ਰਿਹਾ, ਬਾਕੀ ਕਿਉਂ ਨਹੀਂ? ਤੇ ਬਾਕੀ ਜਿਹੜੇ ਆਲੀ ਬਾਬਾ ਚਾਲੀ ਚੋਰ ਵਾਲੀ ਬਰਾਤ ਹੈ, ਇਹਨੂੰ ਤੁਸੀਂ ਕਿਵੇਂ ਉੱਥੇ ਮਾਫੀ ਦੇ ਸਕਦੇ ਹੋ? ਇਹ ਤੇ ਸਾਰੇ ਜ਼ਿੰਮੇਵਾਰ ਨੇ।
ਕਿ
ਔਰ ਪੰਜ ਵਾਰੀ ਮੁੱਖ ਮੰਤਰੀ ਬਣਿਆ ਪ੍ਰਕਾਸ਼ ਸਿੰਘ ਬਾਦਲ, ਇਹ ਸਾਰੀ ਨਾਲ ਚੌਂਕੜੀ ਬਣੀ ਹੈ।
ਫਖਰੇ ਕੌਮ ਵੀ ਕਿਹਾ ਜਾਂਦਾ ਉਹਨਾਂ ਨੂੰ।
ਫਕਰੇ ਕੌਮ ਇਹਨਾਂ ਹੀ ਕਿਹਾ ਹੈ। ਇਹੀ ਬੰਦੇ ਫਕਰੇ ਕੌਮ ਦੇ ਰਹੇ ਆ, ਇਹੀ ਬੰਦੇ ਅੱਜ ਤੁਹਾਡੇ ਸਾਹਮਣੇ ਸ਼ਿਕਾਇਤ ਕਰ ਰਹੇ ਆ, ਇਹੀ ਬੰਦੇ ਵਾਇਆ ਪੰਥ ਦੁਬਾਰਾ ਜਿੱਤਣਾ ਚਾਹੁੰਦੇ ਨੇ।
ਹੂੰ ਸੁਖਬੀਰ ਸਿੰਘ ਬਾਦਲ ਕੋਲੋਂ ਅਸਤੀਫਾ ਵੀ ਮੰਗ ਲਿਆ, ਕਹਿੰਦੇ ਕਿ ਅਸਤੀਫਾ ਦੇਵੇ ਅਕਾਲੀ ਦਲ ਦੇ ਪ੍ਰਧਾਨ।
ਇਹ ਡਰਾਮਾ ਆ, ਇਹ ਡਰਾਮਾ ਕਰਕੇ ਇਹ ਕਹਿ ਲਈਏ ਕਿ ਵਾਇਆ ਪੰਥ, ਵਾਇਆ ਅਕਾਲੀ ਦਲ, ਵਾਇਆ ਅਕਾਲ ਤਖਤ।
ਹੂੰ
ਅਸੀਂ ਸੁਖਬੀਰ ਬਾਦਲ ਨੂੰ ਅੱਜ ਇਹ ਕਵਾਂਗੇ ਵੀ ਟੰਗ ਦਿਓ, ਤੇ ਕੱਲ ਨੂੰ ਜਦੋਂ ਆਪਾਂ ਜਿੱਤ ਗਏ ਉਦੋਂ ਸੁਖਬੀਰ ਬਾਦਲ ਨੂੰ ਮਾਫੀ ਦੇ ਕੇ ਇਹ ਹਾਰ ਪਾ ਕੇ ਅਗਲਾ ਫਕਰੇ ਕੌਮ ਇਹਨੂੰ ਵੀ ਦੇ ਦੇਣਗੇ।
ਕਿਹੜੀਆਂ ਗਲਤੀਆਂ ਹੋਈਆਂ ਤੇ ਸਜ਼ਾ ਕਿਹੋ ਜਿਹੀ ਮਿਲਣੀ ਚਾਹੀਦੀ, ਤੁਹਾਨੂੰ ਕੀ ਲੱਗਦਾ ਵੈਸੇ?
ਇਹ ਤਾਂ ਹੁਣ ਇਹ ਕੱਲ ਨੂੰ ਇੱਕ ਤਰੀਕ ਆ, ਪਰਸੋਂ ਨੂੰ ਪਤਾ ਲੱਗਿਆ ਵੀ ਅਕਾਲ ਤਖਤ ਸਾਹਿਬ ਤੇ ਆ ਰਿਹਾ।
ਹੂੰ ਹਾਂ ਬਿਲਕੁਲ। ਹੂੰ ਸਿੰਘ ਸਾਹਿਬ ਨੂੰ ਮਿਲ ਰਹੇ ਆ, ਟਾਈਮ ਵੀ ਮਿਲ ਗਿਆ ਸਿੰਘ ਸਾਹਿਬ ਵੱਲੋਂ ਉਹਨਾਂ ਨੂੰ।
ਇਹ ਤੇ ਹੁਣ ਤੁਸੀਂ ਪੁੱਛਣਾ ਹੈ ਨਾ। ਹਾਂ, ਇਹ ਹਾਂ ਇਹ ਹੁਣ ਤੁਸੀਂ ਉਹਨਾਂ ਨੂੰ ਸਵਾਲ ਕਰਨੇ ਆ ਵੀ ਅਕਾਲ ਤਖਤ ਤੇ ਕਿਹੜੇ ਤੇ ਆ ਰਹੇ ਆ?
ਹੂੰ
ਕੀ ਅਕਾਲ ਤਖਤ ਨੂੰ ਇਹਨਾਂ ਨੇ ਕਦੇ ਤਖਤ ਮੰਨਿਆ? ਜਿਸ ਅਕਾਲ ਤਖਤ ਦੇ ਜਥੇਦਾਰਾਂ ਨੂੰ ਇਹ ਚੰਡੀਗੜ੍ਹ ਬੁਲਾਉਂਦੇ ਆ, ਇੱਥੇ ਆਓ, ਮਾਫੀਨਾਮਾ ਲਿਖੋ।
ਪਰ ਇਹੋ ਸਵਾਲ ਤੇ ਜਲੰਧਰ ਵਾਲੀ ਮੀਟਿੰਗ 'ਚ ਕੀਤਾ ਗਿਆ।
ਹੂੰ
ਮੈਂ ਪਰਸਨਲ ਤੌਰ ਤੇ ਬੀਬੀ ਜੀ ਨਾਲ ਗੱਲਬਾਤ ਕੀਤੀ ਸੀ, ਉਹਨਾਂ ਸਵਾਲ ਚੁੱਕੇ ਇਸ ਚੀਜ਼ ਦੇ ਕਿ ਅਸੀਂ ਪਹਿਲੋਂ ਵੀ ਘੁਟਨ ਮਹਿਸੂਸ ਕਰਦੇ ਸੀ, ਪਹਿਲੋਂ ਵੀ ਬਾਗੀ ਹੋਏ ਆ।
ਨਹੀਂ ਨਹੀਂ ਨਹੀਂ, ਘੁਟਨ ਮਹਿਸੂਸ ਨਹੀਂ ਸੀ ਕਰਦੇ। ਉਸ ਵਕਤ ਤੁਹਾਡੇ ਮੂੰਹ 'ਚ ਬੁਰਕੀਆਂ ਸੀ ਬਾਦਲਾਂ ਦੀਆਂ ਤੇ ਚੱਪਲਾਂ 'ਚ ਤੁਸੀਂ ਪਾਣੀ ਪੀ ਰਹੇ ਸੀ, ਉਹਨਾਂ ਦੇ ਦਿੱਤੇ ਰਾਜ ਭਾਗ ਦੀ ਸੱਤਾ ਦਾ ਭੋਗ ਰਹੇ ਸੀ ਸੁੱਖ।
ਸਿਆਸਤ
ਪੰਥ ਬੈਠਾ ਸੀ ਸੜਕਾਂ ਤੇ, ਪੰਥ ਬੈਠਾ ਸੀ ਚੱਬੇ, ਪੰਥ ਬੈਠਾ ਸੀ ਬਰਗਾੜੀ, ਪੰਥ ਬੈਠਾ ਤਿੰਨ ਸੌ ਅਠਾਈ ਸਰੂਪਾਂ ਦਾ ਇਨਸਾਫ ਮੰਗਣ ਵਾਸਤੇ।
ਸਿਆਸਤ ਦਾ ਨਸ਼ਾ ਸੀ। ਹੂੰ ਬਰਗਾੜੀ, ਬਹਿਬਲ।
ਪੰਥ ਨੇ ਡਾਂਗਾਂ ਖਾਧੀਆਂ, ਖੋਸੇ ਵਰਗੇ ਭਾਈ ਜੇਲ੍ਹਾਂ 'ਚ ਧੱਕੇ ਗਏ, ਹੋਰ ਵੀ ਕਈ ਗਏ।
ਹੂੰ।
ਪੰਥ ਜੇਲ੍ਹਾਂ 'ਚ ਬੈਠਾ ਹੈ, ਪੰਥ ਸੜਕਾਂ ਤੇ ਬੈਠਾ ਹੈ। ਤੁਸੀਂ ਕਿਹੜੇ ਪਾਸਿਓਂ ਪੰਥ ਤੇ ਅਕਾਲੀ ਹੋ? ਕੋਈ ਗੱਲ ਤੁਹਾਡੇ 'ਚ ਅਕਾਲੀਆਂ ਵਾਲੀ ਹੈ?